ਲੋ ਬਾਈ, ਸੁਬਾਹ ਦਾ ਟਾਈਮ ਹੈ, ਪਿੰਡ ਵਾਲੀ ਮੋਟਰ ਪਰ ਪਹੁੰਚੇ ਆਪਾਂ ਤੇ ਉਰੇ ਵੀ ਬਾਈ ਪਾਈਪ ਲਾਈਨ ਦਬਾ ਹੋ ਰਹੀ ਹੈ, ਮਲਕੀਤ ਬਾਈ ਨਹੀਂ ਦਬਾਉਂਦੇ ਆ। ਤੇ ਆਹ ਲੰਘੀ ਬਾਈ ਇੱਧਰ ਆਪਣੇ ਖੇਤ ਨੂੰ, ਉਹ ਤੱਕ ਪਹੀ ਤੱਕ ਪੈਪ ਪੈ ਗਏ, ਉਹਦੇ ਉੱਪਰ ਮਿੱਟੀ ਪਾਤੀ ਤੇ ਉਰੇ ਰਹਿ ਗਈ ਤੀ ਬਾਈ ਮਿੱਟੀ। ਆਹ ਦੇਖੋ ਇੱਥੇ ਆਹ ਪੈਪ ਆ ਗਿਆ, ਉਰੇ ਤੋਂ ਸ਼ੁਰੂ ਹੋਇਆ। ਆਹ ਆ ਗਈ ਬਾਈ ਸਾਡੀ ਪਾਈਪ ਲਾਈਨ ਉਰੇ, ਪਤਾ ਨਹੀਂ ਇੱਥੇ ਇੱਥੇ ਜੇ ਚੈੱਕ ਕਰ ਗਏ ਪੈਪ। ਆਹ ਲੰਘਦਾ ਬਾਈ ਪੈਪ ਆਪਣਾ ਉਰੇ, ਇਹ ਉਰੇ ਕਹੀਆਂ ਨਾਲ ਕੰਮ ਚੱਲੂਗਾ। ਇਹ ਆਹ ਦੇਖੋ ਇੱਥੇ ਤੇ JCB ਨਾਲ ਛਡਾ ਦਿੱਤਾ ਤਾ, ਆਹ ਕਹੀ ਨਾਲ ਚੈੱਕ ਕਰਕੇ ਬਾਈ ਉਰੇ ਪੈਪ ਕੱਢ ਲਿਆ। ਤੇ ਚਲੋ ਹੁਣ ਗਾਹਾਂ ਕੰਮ ਸ਼ੁਰੂ ਹੋਊਗਾ ਇੱਕਣਾ ਹੀ। ਵੀ ਕਾਫੀ ਕ੍ਰੋਸਿੰਗ ਹੈ ਜੀ, ਪਹੀ ਦੇ ਵਿੱਚ ਪਾਈਪ ਲਾਈਨ ਜਾਂਦੀ ਹੈ। ਪੈਪ ਆਲੇ ਦਾਲੇ ਨੂੰ ਦੱਬ ਹੋਏ ਵੇ, ਤੁਹਾਨੂੰ ਪਤਾ ਹਰੇਕ ਨਹੀਂ ਹੁਣ ਪੰਜ ਚਾਰ ਸਾਲ ਦੇ ਵਿੱਚ ਪੈਪ ਦੱਬੇ ਹੋਏ। ਸੋ ਇੱਕਣਾ ਹੀ ਕਾਫੀ ਕੰਮ ਹੈ ਹੱਥ ਦਾ ਵੀ। ਹੁਣ ਇੱਥੇ ਹੇਠਾਂ ਨੂੰ ਖੋਲ ਨਿਕਲੂਗਾ ਜੀ, ਤਾਂ ਫਿਰ ਉਹ ਪੈਪ ਲੰਘੂਗਾ, ਕਿਉਂਕਿ ਉੱਪਰ ਸਾਡੇ ਵਾਲਾ ਆਹ ਨੱਕਾ ਆ ਗਿਆ। ਦੇਖੋ ਇੱਕ ਤਾਂ ਉਹ ਨੱਕਾ ਪਾਣੀ ਲੱਗ ਗਿਆ ਬਾਈ ਉਹ ਉੱਥੇ, ਜਿਵੇਂ ਇੱਕ ਆਹ ਨੱਕਾ ਦੇਖੋ, ਇਹੀ ਪਾਈਪ ਲਾਈਨ ਦੇ ਵਿੱਚੋਂ ਇਹ ਨੱਕਾ ਨਿਕਲਿਆ ਬਾਈ। ਇੱਥੇ ਤੇ ਸਿੱਧੀ ਚਲੇ ਗਈ ਸੀ, ਉਹ ਉੱਥੇ ਨੱਕਾ ਹੈ ਜੀ। ਚਲੋ ਬਾਕੀ ਬਾਈ ਚੱਲਦਾ ਕੰਮ। ਇੱਧਰ ਤੇ ਪਟਾਈ ਸ਼ੁਰੂ ਹੋਈ ਆ ਉਹ ਮੋਟਰ ਕੋਲ ਤੇ। ਤੇ ਬਾਕੀ ਹੁਣ ਮੋਟਰ ਪਰ ਵੀ ਤੁਹਾਡਾ ਗੇੜਾ ਮਰਾਉਂਦੇ। ਬੂਟਿਆਂ ਨੂੰ ਬਾਈ ਲਾਗੇ ਪੈਣ ਫਲ, ਫੁੱਲ ਫੁੱਲ ਲਾਗੇ ਪੈਣ, ਉਹ ਵੀ ਤੁਹਾਨੂੰ ਮੈਂ ਦਿਖਾਉਂਦਾ। ਵੀ ਆਹ ਦੇਖੋ ਬਾਈ ਪਹਿਲਾਂ ਅਮਰੂਦ, ਇਹ ਆਹ ਲਓ ਐਨ ਫੁੱਲ ਬਾਈ, ਆਹ ਲੈ ਫੁੱਲ ਵੀ ਲੱਗੇ ਹੁਣ ਵਿੱਚ ਖਿੜਨ। ਹਰੇਕ ਚੀਜ਼ ਦਿਖਾਊਂਗਾ ਜੀ ਅੱਜ ਤੁਹਾਨੂੰ ਵੀ ਕਿੰਨਾ ਕੁ ਫੁੱਲ ਪਏ ਆ। ਆਹ ਬਾਈ ਅਨਾਰ, ਐਸੋ ਕੁਦਰਤੀ ਗੱਲ ਆ ਜੀ, ਮੌਸਮ ਬਹੁਤ ਵਧੀਆ, ਫਸਲਾਂ ਵੀ ਤੁਸੀਂ ਦੇਖਿਆ ਵੀ ਪੂਰੀਆਂ ਨਿਕਲੀਆਂ। ਸੋ ਇਸ ਕਰਕੇ ਬਾਈ ਚਿੜੀਆਂ ਚੁੜੀਆਂ ਵਿੱਚੇ ਬੈਠੀਆਂ ਛੋਟੀਆਂ ਛੋਟੀਆਂ ਬੋਲਦਿਆਂ ਤੁਹਾਨੂੰ ਸੁਣ ਜਾਣੀਆਂ। ਆਹ ਦੇਖੋ ਅਨਾਰ ਨੂੰ ਕੱਕਣਾ ਫੁੱਲ ਪਿਆ, ਇੱਕ ਨੇ ਇੱਧਰ ਦੂਆ ਅਮਰੂਦ ਬਾਈ ਉਹਨੂੰ ਵੀ ਪਿਆ ਵਾ। ਆਹ ਦੇਖੋ ਫੁੱਲ। ਤੇ ਬਾਕੀ ਆ ਗਈ ਬਾਈ ਜਾਮਣ, ਇਹ ਆ ਲਓ ਹਰੀ ਭਰੀ ਐਨ ਬਾਈ ਜਾਮਣ ਨੇ ਤਾਂ ਰਜਾ ਦੇਣੇ ਆ ਲੈ, ਬਗੈਰ ਪੱਤੇ, ਪੱਤੇ ਵੀ ਨਹੀਂ ਟਾਹਣੀ ਨੂੰ, ਸਿਰਫ ਇਹਨੂੰ ਫੁੱਲੇ ਫੁੱਲ ਆ। ਲਓ ਸਾਰੀ ਜਾਮਣ ਇੱਕਣੇ ਬਾਈ ਭਰੀ ਪਈ ਆ। ਅੰਬਾਂ ਨੂੰ ਵੀ ਆ ਗਿਆ ਕੂਰ, ਉਹ ਮੈਂ ਤੁਹਾਨੂੰ ਦਿਖਾਉਂਦਾ ਇੱਧਰ ਜਾ ਕੇ ਥੋੜ੍ਹਾ ਜਿਹਾ ਚਾਨਣੇ ਕੰਨੀ ਤੇ ਵੀ ਕਿਹੜੇ ਹਿਸਾਬ ਨਾਲ ਆਇਆ। ਜਦੋਂ ਜੂਨ ਦੇ ਮਹੀਨੇ ਧਾਨ ਲੱਗਣੇ ਜੀ, ਉਦੋਂ ਪੱਕਣ ਲੱਗਣੀਆਂ ਅੰਬੀਆਂ।
ਇਹ ਆਹ ਦੇਖੋ ਵੀ ਬਾਈ ਅੰਮੀਆਂ, ਇਹ ਆਹ ਲਓ ਇੱਕ ਨਾ ਬਾਈ ਸਾਰਾ ਹੀ ਅੰਬ ਭਰਿਆ ਪਿਆ ਇਹ ਤਾਂ ਸਾਰਿਆਂ ਨੂੰ ਹੌਲੀ ਹੌਲੀ ਚਲੋ ਬਾਕੀ ਅੱਗੇ ਪਿੱਛੇ ਹੋਈ ਜਾਂਦੇ ਅੰਬ। ਕਿਹੜੇ ਇੱਕ ਨਸਲ ਦਾ ਲੱਗਿਆ ਵਾ ਜੀ ਉਰੇ, ਕਾਫੀ ਨਸਲਾਂ ਦੇ ਅੰਬ ਲੱਗੇ ਹੋਏ ਆ। ਸੋ ਇਸ ਕਰਕੇ ਤੁਹਾਨੂੰ ਪਤਾ। ਅਤੇ ਬਾਕੀ ਬਾਈ ਮੌਸਮ ਹੁਣ ਖੁੱਲ੍ਹ ਗਿਆ, ਤੁਹਾਨੂੰ ਪਤਾ ਚਲੋ ਕਣਕ ਕੁਣਕ ਚੱਕ ਹੋ ਗਈ, ਹੁਣ ਮੀਂਹ ਵਾਲਾ ਨਹੀਂ ਦਿਖਣਾ ਹੈਗਾ। ਬਾਕੀ ਖੇਤ ਆਪਣੇ ਬਾਈ ਵਾਹੇ ਪਏ ਆ, ਉੱਧਰ ਦੇਖ ਲਓ। ਜਸਵੀਰ ਬਾਈ ਦੀ ਰਹਿ ਗਈ ਤੂੜੀ ਬਣਨ ਤੇ। ਚਲੋ ਚੱਲ ਰਿਹਾ ਬਾਕੀ ਬਾਈ ਕੰਮ, JCB ਵੀ ਆ ਜਾਣੀ ਪਾਈਪ ਲਾਈਨ ਵਾਲੀ ਦੁਬਾਰਾ, ਇਹ ਕੰਮ ਚੱਲੀ ਜਾਣੇ। ਹੁਣ ਇਹਨਾਂ ਨੇ ਪਾਈਪ ਲਾਈਨ ਕਾਫੀ ਉਰੇ ਤੇ ਜਾਣੀ ਹੈ ਜੀ, ਉਹ ਉੱਥੇ ਖੇਤ ਹੈ, ਟੋਬੇ ਦਾ ਪਾਣੀ ਲੱਗਦਾ ਉੱਥੇ ਤੱਕ। ਚਲੋ ਵਧੀਆ ਰੋਕ ਵੱਢ ਹੋ ਜਾਣਾ ਬਾਈ, ਉਹ ਮੋਟਰ 'ਤੇ ਜਾਊਗੀ। ਇਹ ਇਹ ਮੋਟਰ 'ਤੇ ਦੇਖੋ ਬੱਲਬ ਵੀ ਬਲਦਾ, ਵੀ ਪਾਣੀ ਆਪਣੇ ਹਰੇਕ ਖੇਤ ਨੂੰ ਲੱਗਦਾ ਹੋ ਜਾਣਾ ਇਹਨਾਂ ਦੇ। ਚਲੋ ਵਧੀਆ ਵੀ ਹੈ। ਬਾਕੀ ਬਾਈ ਇੱਧਰ ਬਾਗਬਾੜੀ, ਇਹਨੂੰ ਵੀ ਪਾਣੀ ਲੱਗ ਗਿਆ। ਅਤੇ ਆ ਬਾਈ ਸੋਏ ਦੇਖੋ, ਮੈਂ ਤੁਹਾਨੂੰ ਪਹਿਲਾਂ ਬੂਟੇ ਦਿਖਾਇਆ ਕਰਦਾ ਤਾ, ਹੁਣ ਪੱਕ ਗਏ ਸੋਏ ਆ ਦੇਖੋ ਪੂਰੇ ਪੂਰੇ ਬੇਟਾ। ਇਹ ਆ ਦੇਖੋ ਹੱਥ ਪਰ ਆਇਓ ਝੜਦੇ ਆ। ਆ ਦੇਖੋ ਆਹ ਹੈ ਬਾਈ ਸੋਏ। ਬਾਕੀ ਚਲੋ ਚੱਲੀ ਜਾਂਦਾ ਕੰਮ ਜੀ। ਚਲੋ ਲੋ ਬਾਈ ਪਹੁੰਚ ਗਈ ਮਸ਼ੀਨ, ਸੁਬਾਹ ਸੁਬਾਹ ਲੱਗ ਗਈ ਕੰਮ। ਲਾਈਨ ਦੀ ਪਟਾਈ ਬਾਈ ਦੁਬਾਰਾ ਤੋਂ ਸ਼ੁਰੂ, ਰਾਤ ਹਨੇਰਾ ਹੋ ਗਿਆ ਤਾ। ਬਾਕੀ ਬਾਈ ਇਹ ਰਸਤਾ ਬਣਾਤਾ ਬਾਈ ਨੇ, ਡੇਢ ਫੁੱਟੀ ਬਾਈ ਬਾਗਟ ਪਾਈ ਵੀ ਹੈ। ਚਲੋ ਚੱਲ ਪਿਆ ਕੰਮ। ਲੈ ਬਾਈ ਆ ਵੀ ਗੱਡੀ ਆ ਗਈ ਇੱਕ। ਚਲੋ ਚੱਲਦਾ ਜੀ ਕੰਮ। ਲੋ ਜੀ ਤੁਸੀਂ ਦੇਖਿਆ ਪਿੱਛੇ ਆਪਾਂ ਗੰਨਾ ਬੀਜਦੇ ਤੇ ਇੱਧਰ ਚਾਚਾ ਜੀ ਦੇ ਵੀ ਛਾੜ ਕੱਢ ਹੁੰਦੇ ਤੇ, ਤੇ ਉਹਦੇ ਬਾਅਦ ਵੀਰੋ ਆ ਦੇਖੋ ਗੰਨੇ ਦਾ ਜੰਮ ਜਿਹੜਾ ਬੈੱਡ ਸਿਸਟਮ ਆ। ਆਹ ਗੱਬੇ ਬਾਈ ਵਿਹਲਾ, ਇਹਦੇ ਪਰ ਧਨੀਏ ਦੀਆਂ ਚੁਟਕੀਆਂ ਜਿਹੀਆਂ ਲਾਤੀਆਂ ਕਿਤੇ ਕਿਤੇ। ਤੇ ਬਾਕੀ ਆਹ ਗੰਨਾ ਬਾਈ ਜਿਹੜਾ ਪਹਿਲਾਂ ਅੱਖ ਵਾਲਾ ਖੜਾ ਤਾ, ਕਿਉਂਕਿ ਇਹ ਤੁਹਾਨੂੰ ਪਤਾ ਵੀ ਆਹ ਉਰੇ ਜਗ੍ਹਾ ਤਾਂ ਬਾਹਰ ਨਹੀਂ ਤੀ ਹੋਣੀ ਬੂਟਿਆਂ ਕਰਕੇ, ਜਿਹੜੀ ਅੱਖ ਖੜੀ ਤੀ ਇਹ ਆ ਪਚਾਨਵੇਂ ਬੀਜ, ਤੇ ਹੁਣ ਬੀਜਿਆ ਬਾਈ ਗਾਂ ਅਠਾਰਾਂ। ਆਹ ਦੇਖ ਲਓ ਤੁਸੀਂ, ਦੇਖ ਲੈਣਾ ਵੀ ਬਹੁਤ ਵਧੀਆ ਬਾਈ ਜੰਮ ਹੈ ਗੰਨੇ ਦਾ। ਬਾਕੀ ਹਲੇ ਪਾਣੀ ਲੱਗੀ ਜਾਂਦਾ, ਇਹ ਇਹ ਕਿਆਰੇ ਨੂੰ ਪਾਣੀ ਲੱਗਿਆ ਵਾ ਤੇ ਇਹ ਕਿਆਰੇ ਦਾ ਪਾਣੀ ਰਹਿੰਦਾ।
ਆਹ ਦੇਖ ਲਓ। ਬਾਕੀ ਬਾਈ ਉੱਪਰ ਸਪਰੇਅ ਕਰੀ, ਸਰ੍ਹੋਂ ਬਹੁਤ ਹੋ ਗਈ ਤੀ, ਸਰ੍ਹੋਂ ਹਾਲੇ ਪਈ ਆ, ਦੇਖ ਲਓ ਢਕੀਓ। ਜਿਹੜੇ ਕਿਆਰੇ 'ਚ ਨਹੀਂ ਸਪਰੇਅ ਕਰੀ ਉਹਦੀ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵੀ ਸਰ੍ਹੋਂ ਕਿੱਕਣਾ ਹੋਈ ਵੀ ਤੀ। ਆਹ ਦੇਖੋ, ਇਹ ਕਿਆਰੇ 'ਚ ਸਪਰੇਅ ਤੇ ਰਹਿ ਗਿਆ ਕਿਆਰਾ। ਹਲੋ ਇੱਕਣਾ ਜੰਮ ਗਈ ਤੀ ਬਾਈ ਸਰ੍ਹੋਂ। ਹਾਂ, ਬਾਕੀ ਹੁਣ ਇਹਦਾ ਵੀ ਨੰਬਰ ਲੱਗੂਗਾ ਬਾਈ ਇੱਕ ਦੋ ਦਿਨ ਦੇ ਵਿੱਚ, ਕਿਉਂਕਿ ਗੰਨੇ ਕੰਨੀ ਤੇ ਜ਼ਿਆਦਾ। ਬਾਕੀ ਢੇਰ ਹੁਣ ਬਣ ਗਏ ਪੂਰੇ। ਉਹ ਢੇਰ ਲੱਗਿਆ ਵਾ ਬਾਈ, ਆਹ ਢੇਰ ਲੱਗਿਆ ਵਾ, ਇੱਕ ਉਹ ਵਿੱਚ ਨੂੰ ਦਿਖਦਾ ਤੁਹਾਨੂੰ, ਇੱਕਣਾ ਹੀ ਚਾਰ ਢੇਰ ਲੱਗੇ ਵੇ ਪੂਰੇ। ਤੇ ਬਾਕੀ ਗੰਨੇ ਦਾ ਜੰਮ ਪੂਰਾ ਜੀ ਐਨ। ਆਹ ਦੇਖ ਲਓ ਇੱਧਰ ਨੂੰ ਵੀ ਐਨ ਤੁਹਾਨੂੰ ਦਿਖਾਤਾ, ਸਿਆੜਾਂ 'ਚ ਖੜਾ ਹੈ। ਬਾਕੀ ਬਾਈ ਬੂਟਿਆਂ ਵਾਲੇ ਖੇਤ ਆ ਇਹ, ਬੂਟੇ ਲੱਗ ਗਏ ਤੇ। ਆਹ ਲਓ ਐਨ ਕੱਲੀ ਕੱਲੀ ਅੱਖ ਜੀ ਜਿਹੜੀ ਐਨ ਫੁੱਟੀ ਵੀ ਹੈ, ਦੇਖ ਲਓ ਸਿਰੇ ਤੋਂ ਸਿਰ ਤੱਕ। ਬਾਕੀ ਦਿਨ ਪਰ ਦਿਨ ਫਰਕ ਪਈ ਜਾਣਾ ਜੀ ਇਹਦਾ, ਹੋਰ ਫੁੱਟ ਰਿਹਾ, ਕੁਛ ਨਾ ਕੁਛ ਨਿਕਲ ਰਿਹਾ। ਦੇਖੋ ਆਹ ਦੋ ਅੱਖਾਂ ਹਾਲੇ ਨਿਕਲ ਰਹੀਆਂ ਜੀ, ਇੱਕ ਨਹੀਂ ਹਲੇ। ਆਹ ਦੇਖੋ ਆਹ ਅੱਖ ਫੁੱਟ ਰਹੀ ਹੈ। ਗਰਮੀ ਦਾ ਬੀਜ ਆ ਬਈ ਗੰਨਾ, ਚਲੋ ਥੋੜ੍ਹੇ ਜਿਹੇ ਦਿਨ 'ਚ ਨਿਕਲ ਆਉਂਦਾ ਤਾਂ ਤੁਹਾਨੂੰ ਪਤਾ ਸਿਆਲ ਵਾਲੇ ਦਾ ਟਾਈਮ ਲੰਘ ਜਾਂਦਾ। ਚਲੋ ਲੋ ਬਾਈ ਘਰ ਪਹੁੰਚ ਗਏ, ਖੜਾ ਆਪਣਾ ਮੂਹਰੇ ਚੋਬਰ ਤੇ ਉੱਧਰ ਬਾਈ ਗੱਡੀ ਪਰ ਦਿੱਤੀ ਵੀ ਤਰਪਾਲ। ਤੇ ਵਿਹੜੇ ਦੇ ਵਿੱਚ ਤਾਂ ਹੁਣ ਤੁਹਾਨੂੰ ਪਤਾ। ਇੱਧਰ ਦੇਖੋ ਪਹਿਲਾਂ ਨਿਆਣੇ, ਲੈ ਅੱਜ ਆ ਬਾਈ ਛੁੱਟੀ ਇਹਨਾਂ ਨੂੰ, ਉਹ ਚੱਲ ਰਿਹਾ ਬਾਈ ਦੇਖ ਲਓ। ਇਹ ਆ ਬਾਈ ਬਚਪਨ, ਦੇਖ ਲਓ ਕਿਆ ਪਤਾ ਇਹਨਾਂ ਨੂੰ ਮੰਜੇ ਹੇਠਾਂ ਨੂੰ ਲੰਘ ਲੰਘ ਕੇ ਲੜਾਈਆਂ ਲੜਦੇ ਆ। ਤੇ ਬਾਕੀ ਬਾਈ ਮੌਸਮ ਵਧੀਆ ਸਾਫ਼, ਧੁੱਪ ਵੀ ਪੂਰੀ। ਤੇ ਆ ਲਓ ਗੱਡੀ ਢਕੀ ਵੀ ਹੈ। ਤੇ ਟਰੈਕਟਰ ਬਾਈ ਰਾਤ ਹਨੇਰੇ ਹੋਏ ਆਇਆ। ਆਹ ਕੱਪੜਾ ਸਾਫ਼ ਕਰਨ ਵਾਲਾ ਟਰੈਕਟਰ ਦਾ ਇੱਥੇ ਰੱਖ ਹੁੰਦਾ। ਤੇ ਗਿਆਰਾਂ ਵਜੇ ਆਇਆ ਜੀ ਰਾਤ ਮਹਿਕ ਕੋਲ ਤਾਂ, ਕਣਕ ਮੰਡੀ ਲੈ ਕੇ ਗਿਆ ਉਹ ਤਾਂ। ਇੱਧਰ ਬੰਦੇ ਆ ਲਓ। ਤੇ ਬਾਈ ਇੱਧਰ ਬਾਗਬਾੜੀ ਆਪਣੀ। ਲੋ ਬਾਈ, ਲੈ ਬਾਈ ਮਰ ਗਏ ਬੰਦੇ, ਐਂ ਖੇਲਦੇ ਆ ਇਹ। ਲੈ ਬਾਈ ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ,
ਸਤਿ ਸ਼੍ਰੀ ਅਕਾਲ। ਮੇਰਾ ਅੱਲਾ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੂੰ ਬੁਲਾ ਵੀ ਦੁਬਾਰਾ।
ਸਤਿ ਸ਼੍ਰੀ ਅਕਾਲ।
ਲੈ ਬਈ ਬੰਦਾ ਲੱਗ ਗਿਆ ਆਪਣਾ ਬੋਲਣ। ਹਾਂ ਬਈ ਕਾਹਦੀ ਮੌਜ ਮਸਤੀ ਚੱਲਦੀ, ਛੁੱਟੀ ਕਾਹਦੀ ਅੱਜ ਦੱਸੋ?
ਅੱਜ ਉਹ ਹੈ, ਕਿਆ ਕਹਿੰਦੇ ਹੁੰਦੇ ਨੇ?
ਲੇਬਰ ਡੇ ਹੈਂ, ਲੇਬਰ ਡੇ ਦੀ ਬਾਈ ਛੁੱਟੀ ਅੱਜ ਬੱਚਿਆਂ ਨੂੰ।
ਹਾਂ।
ਆਹ ਦੇਖ ਲਓ ਇੱਕਣਾ ਚੱਲਦੀ ਮੌਜ ਮਸਤੀ ਇਹਨਾਂ ਦੀ। ਆਹ ਦੇਖੋ ਆਹ ਬੰਦਾ ਆਪਣਾ ਲੱਗੇ ਹੈਂ।
ਚਲੋ, ਕੁਛ ਨਹੀਂ ਹੁੰਦਾ।
ਆਹ ਦੇਖੋ
ਹੁਣ ਬਈ ਆਪਣੀ ਆਪਣੀ ਉਹ ਵੰਡੋ।
ਸੁਬਾਹ।
ਮੈਂ ਹੋਊਂਗਾ ਜਸ਼ਨ ਦੀ ਟੀਮ 'ਚ। ਇੱਕ ਦੋ। ਬਈ ਤੁਸੀਂ ਹਮਲਾ ਕਰੇ ਕਰ। ਹਾਂ ਜੇ ਪਾਕਿਸਤਾਨ ਨੂੰ, ਠੀਕ ਹੈ।
ਲੈ ਬਾਈ, ਇਹ ਆ ਲਓ।
ਆ ਉੱਪਰ ਉੱਪਰ ਤੋਂ ਗੋਲੀ ਮਾਰਨੀ ਹੈ, ਥੱਲੇ ਤੋਂ ਨਹੀਂ।
ਲੋ ਬਾਈ, ਇਹ ਬਚਪਨ ਹੈ ਬੱਚਿਆਂ ਦਾ ਇੱਕ ਨਹੀਂ ਤੇ ਆ ਲਓ ਬੂਟਾ ਜਿਹੜਾ ਤੁਹਾਨੂੰ ਦਿਖਾਇਆ ਵੀ ਫੁੱਲ ਹੁਣ ਧੁੱਪ ਨਿਕਲਣੀ। ਆਹ ਫੁੱਲ ਖਿੜ ਲਿਆ ਬਾਈ, ਇਹ ਗਿਆ ਵਿਅਰਥ। ਆਹ ਨਵੇਂ ਜਿੱਕਣਾ ਆਹ ਖਿੜਦੇ ਆ, ਦੇਖੋ ਆਹ ਆਹ ਚੱਲ ਪਈਆਂ ਬਾਈ ਗੋਲੀਆਂ। ਹਾਂ ਚਲ ਚਲੋ, ਚੱਲ ਰਿਹਾ ਜੀ ਕੰਮ ਇੱਕਣਾ ਹੀ।